ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬੀਆਂ ਨਾਲ ਇੱਕ ਹੋਰ ਵੱਡਾ ਮਜ਼ਾਕ ਕੱਲ੍ਹ ਉਸ ਵੇਲੇ ਦੇਖਣ ਨੂੰ ਮਿਲਿਆ ਸੀ, ਜਦੋਂ ਪ੍ਰੈਸ ਨਾਲ ਗੱਲ ਕਰਦੇ ਹੋਏ ਮਨੀਸ਼ ਸਿਸੋਦੀਆ ਨੇ ਇਹ ਕਿਹਾ ਸੀ, "ਜਿਸ ਦੇ ਖੇਤ ਉਸ ਦੀ ਰੇਤ, ਪੰਜਾਬ ਸਰਕਾਰ ਕਿਸਾਨਾਂ ਨੂੰ ਰੇਤ ਚੱਕਣ ਦੀ ਆਗਿਆ ਦੇਵੇਗੀ।" ਇਹ ਮਨੀਸ਼ ਸਿਸੋਦੀਆ ਕੌਣ ਹੈ? ਮਤਲਬ ਕਿ ਜਿਹੜੇ ਫੈਸਲੇ ਮੰਤਰੀ ਮੰਡਲ ਨੇ ਕਰਨੇ ਨੇ, ਪੰਜਾਬ ਕੈਬਨਿਟ ਨੇ ਕਰਨੇ ਨੇ, ਉਹ ਦਿੱਲੀ ਤੋਂ ਹੋ ਕੇ ਆਉਂਦੇ ਨੇ, ਉਹ ਮਨੀਸ਼ ਸਿਸੋਦੀਆ ਕਰਦਾ ਹੈ। ਇਹ ਸਿਸੋਦੀਆ ਉਹੀ ਹੈ ਜਿਹੜਾ ਪੰਜਾਬ ਨੂੰ ਸਿਖਾ ਰਿਹਾ ਸੀ, ਪੰਜਾਬ ਦੀਆਂ ਧੀਆਂ ਭੈਣਾਂ ਨੂੰ, ਕਿ ਤੁਸੀਂ ਹਰ ਹੀਲੇ ਆਪਾਂ ਜਿੱਤਣਾ ਹੈ, ਸ਼ਾਮ, ਦਾਮ, ਦੰਡ, ਭੇਦ, ਲੜਾਈ, ਝਗੜਾ, ਝੂਠ, ਤੂਫਾਨ, ਜੋ ਮਰਜ਼ੀ ਬੋਲੋ ਤੇ ਆਪਾਂ ਤਾਂ ਜਿੱਤਣਾ ਉਹੀ ਹੈ। ਉਹੀ ਮਨੀਸ਼ ਸਿਸੋਦੀਆ ਇੱਕ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕਰ ਰਿਹਾ, ਕੋਈ ਇਹਦੇ ਕੋਲ ਅਹੁਦਾ ਨਹੀਂ, ਕੁਛ ਨਹੀਂ, ਬਸ ਇੱਕ ਪਾਰਟੀ ਵੱਲੋਂ ਪੰਜਾਬ ਦਾ ਆਮ ਆਦਮੀ ਪਾਰਟੀ ਦਾ ਇੰਚਾਰਜ ਬਣਾਇਆ ਹੋਇਆ ਹੈ, ਦਿੱਲੀ ਤੋਂ ਹਾਰਿਆ ਹੋਇਆ। ਉਹ ਬੰਦਾ ਪੰਜਾਬੀਆਂ ਨੂੰ ਦੱਸ ਰਿਹਾ ਹੈ ਉਹ ਗੱਲਾਂ ਜਿਹੜੀਆਂ ਮੁੱਖ ਮੰਤਰੀ ਨੇ ਜਾਂ ਕਿਸੇ ਮੰਤਰੀ ਨੇ ਦੱਸਣੀਆਂ ਸੀ, ਉਹ ਵੀ ਪੰਜਾਬ ਕੈਬਨਿਟ ਤੋਂ ਕੁਛ ਦਿਨ ਪਹਿਲਾਂ। ਬੜਾ ਅਜੀਬ ਜਿਹਾ ਮਜ਼ਾਕ ਪੰਜਾਬੀਆਂ ਨਾਲ ਹੋ ਰਿਹਾ ਹੈ। ਪਰ ਅੱਜ ਮੈਂ ਦੇਖਿਆ ਭਗਵੰਤ ਮਾਨ ਜਿਸ ਤਰੀਕੇ ਨਾਲ ਬੋਲੇ ਹਸਪਤਾਲ ਤੋਂ, ਪਹਿਲਾਂ ਤਾਂ ਪੰਜਾਬ ਕੈਬਨਿਟ ਦੀ ਮੀਟਿੰਗ 'ਚ ਜੁੜੇ, ਪ੍ਰਧਾਨਗੀ ਕੀਤੀ, 2.25, 2.5 ਘੰਟੇ ਮੀਟਿੰਗ ਚੱਲੀ। ਉਸ ਤੋਂ ਬਾਅਦ ਹਰਪਾਲ ਚੀਮਾ ਨੇ 3 ਵਜੇ ਬਰੀਫ ਕਰਨਾ ਸੀ ਵੀ ਕਿ ਅੱਜ ਕੀ ਫੈਸਲਾ ਹੋਇਆ, ਲੇਕਿਨ ਮਾਨ ਸਾਹਿਬ ਨੇ ਫੈਸਲਾ ਇਹ ਕਰ ਲਿਆ ਕਿ ਮੈਂ ਦੱਸੂੰਗਾ ਤੁਹਾਨੂੰ ਕਿ ਕੀ ਫੈਸਲਾ ਹੋਇਆ। ਤੇ ਫੈਸਲੇ ਹਸਪਤਾਲ ਦੇ ਵਿੱਚੋਂ ਜਿਹੜੇ ਬਿਮਾਰ ਭਗਵੰਤ ਮਾਨ, ਮੁੱਖ ਮੰਤਰੀ ਪੰਜਾਬ, ਖੁਦ ਬੋਲ ਰਿਹਾ ਹੈ ਔਰ ਦੱਸ ਰਿਹਾ ਹੈ ਕਿ ਮੈਂ ਪੰਜਾਬੀਓ ਤੁਹਾਡੇ ਨਾਲ ਖੜ੍ਹਾ ਹਾਂ। ਹਸਪਤਾਲ ਦੇ ਕਮਰੇ ਦੇ ਵਿੱਚੋਂ ਮੈਂ ਪੰਜਾਬ ਦੇ ਲਈ ਲਗਾਤਾਰ ਚਿੰਤਤ ਸੀ ਤੇ ਕੰਮ ਕਰ ਰਿਹਾ ਸੀ। ਮੈਂ ਚੀਫ ਸੈਕਟਰੀ ਨੂੰ ਬੁਲਾਇਆ ਇੱਥੇ, ਮੈਂ ਡੀਜੀਪੀ ਨੂੰ ਬੁਲਾਇਆ ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਦੇ ਅਫਸਰਾਂ ਨੂੰ ਕਹੋ ਕਿ ਪੰਜਾਬ ਦੇ ਲੋਕਾਂ ਨਾਲ ਖੜ੍ਹਨ, ਜੋ ਪੰਜਾਬ ਦੇ ਲੋਕ ਹੁਣ ਸੰਤਾਪ ਭੋਗ ਰਹੇ ਨੇ ਹੜ੍ਹਾਂ ਦਾ, ਉਹਨਾਂ ਦੀ ਮਦਦ ਕੀਤੀ ਜਾਵੇ। ਮਾਨ ਸਾਹਿਬ ਦੱਸਣਾ ਕੀ ਚਾਹੁੰਦੇ ਸੀ? ਮਾਨ ਸਾਹਿਬ ਇਹ ਕਹਿਣਾ ਚਾਹੁੰਦੇ ਸੀ ਕਿ ਮੈਂ ਕਰ ਰਿਹਾ ਕੰਮ, ਇਹ ਦਿੱਲੀ ਵਾਲੇ ਨਹੀਂ, ਇਹ ਮਨੀਸ਼ ਸਿਸੋਦੀਆ ਨਹੀਂ, ਮੈਂ ਬੁਲਾ ਸਕਦਾ ਹਾਂ, ਚੀਫ ਸੈਕਟਰੀ ਮੇਰੇ ਹੁਕਮ ਤੇ ਚੱਲਦਾ ਹੈ, ਮੇਰੇ ਹੁਕਮ ਤੇ ਡੀਜੀਪੀ ਨੂੰ ਮੈਂ ਕਿਹਾ ਵੀ ਤੁਸੀਂ ਇਹ ਕੰਮ ਕਰੋ ਜਿਹੜੇ ਇਹ ਕਹਿ ਰਹੇ ਨੇ। ਮਨੀਸ਼ ਸਿਸੋਦੀਆ ਜਾਂ ਕੇਜਰੀਵਾਲ, ਕੇਜਰੀਵਾਲ ਤਾਂ ਇੱਕ ਦਿਨ ਆਇਆ, ਉਹ ਤਾਂ ਕੋਈ ਗੱਲ ਨਹੀਂ, ਉਹਨਾਂ ਬਾਰੇ ਤਾਂ ਲੋਕ ਮਜ਼ਾਕ ਬਣਾ ਰਹੇ ਨੇ। ਆਹ ਸੋਸ਼ਲ ਮੀਡੀਆ ਤੇ ਚੱਲ ਰਿਹਾ ਸੀ, ਕਹਿੰਦੇ ਮਨੀਸ਼ ਸਿਸੋਦੀਆ ਨੂੰ ਇੰਨੀ ਪੁੱਛ ਲੈਣਾ ਸੀ ਪੱਤਰਕਾਰਾਂ ਨੇ ਕਿ ਵੀ ਦੱਸ ਜਰਾ ਸਾਉਣੀ ਦੀਆਂ ਫਸਲਾਂ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ, ਹਾੜ੍ਹੀ ਤੇ ਸਾਉਣੀ 'ਚ ਫਰਕ ਕੀ ਹੈ? ਤੇ ਕਹਿੰਦਾ ਇਹ ਜੇ ਦੱਸ ਜਾਂਦਾ, ਇਹਨੂੰ ਤਾਂ ਇਹ ਵੀ ਨਹੀਂ ਪਤਾ ਹੋਊ ਦੁੱਧ ਕਿੱਥੋਂ ਦਿੰਦੀਆਂ ਨੇ ਮੱਝਾਂ।
ਤਾਂ ਇਹ ਕਹਿੰਦੇ ਇਹੋ ਜਿਹੇ ਬੰਦੇ, ਦਿੱਲੀ ਵਾਲਿਆਂ ਨੂੰ ਕੀ ਪਤਾ ਹੈ ਪੰਜਾਬ ਦੀ ਉਹਦੇ 'ਚ, ਤੇ ਇਹ ਤੁਰਿਆ ਫਿਰਦਾ ਉੱਥੇ। ਲੋਕ ਹੁਣ ਮਜ਼ਾਕ ਬਣਾਉਣ ਲੱਗ ਗਏ ਦਿੱਲੀ ਵਾਲਿਆਂ ਦਾ, ਤੇ ਦੁੱਖ ਹੈ ਉਹਨਾਂ ਨੂੰ ਵੀ ਇਹ ਸਾਡੇ ਤੇ ਰਾਜ ਕਰ ਰਹੇ ਨੇ। ਖੈਰ, ਭਗਵੰਤ ਮਾਨ ਨੇ ਇੱਕ ਕਿਸਮ ਦੀ ਸੀਪ ਲਾਤੀ। ਤੇ ਜਿਹੜਾ ਉਹ ਗਾਣਾ ਗਾਉਂਦਾ ਹੁੰਦਾ ਸੀ ਨਾ ਪਹਿਲਾਂ ਕਿ ਦੱਬਣ ਨੂੰ ਫਿਰਦੇ ਆ, ਪਰ ਦੱਬਦਾ ਕਿੱਥੇ ਹੈ? ਸੱਚੀਓ ਹੀ ਇਉਂ ਲੱਗਿਆ ਹੁਣ ਤਾਂ ਕਿ ਜਿਵੇਂ ਅੱਜ ਜਾ ਕੇ ਉਹਨੇ ਗੱਲ ਕੀਤੀ ਮੁੱਖ ਮੰਤਰੀ ਨੇ, ਤੇ ਉਹਨੇ ਇੱਕ ਇਸ਼ਾਰਾ, ਇੱਕ ਸੰਕੇਤ ਦਿੱਤਾ ਕਿ ਮੈਂ ਹਸਪਤਾਲ ਦੇ ਵਿੱਚੋਂ ਵੀ ਬੈਠ ਕੇ ਸਰਕਾਰ ਚਲਾ ਸਕਦਾ, ਔਰ ਉਹਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਮੈਂ ਚਲਾ ਰਿਹਾ ਸਰਕਾਰ। ਔਰ ਮਨੀਸ਼ ਸਿਸੋਦੀਆ ਨੇ ਜਿਹੜੀਆਂ ਗੱਲਾਂ ਕੀਤੀਆਂ, ਇਨਡਾਇਰੈਕਟਲੀ ਉਹਨਾਂ ਦਾ ਜਵਾਬ ਦਿੱਤਾ। ਇਹਦਾ ਮਤਲਬ ਇਹ ਹੋਇਆ ਕਿ ਅੜ ਗਿਆ ਭਗਵੰਤ ਮਾਨ। ਜਿਹੜੀ ਰੌਲਾ ਪੈ ਰਿਹਾ ਸੀ ਨਾ, ਇਹਨੂੰ ਬਦਲਣਗੇ, ਲੱਗਦਾ ਨਹੀਂ ਕਿ ਹੁਣ ਬਦਲਿਆ ਜਾਊ ਜਾਂ ਉਹ ਸਥਿਤੀ 'ਚ ਨਹੀਂ ਕਿ ਇਹਨੂੰ ਸਿੱਧੇ ਤੌਰ ਤੇ ਕੋਈ ਬਦਲ ਦੂਗਾ, ਕਿਉਂਕਿ ਮਾਨ ਦੇ ਨਾਲ ਵੀ ਹੁਣ ਲੱਗਦਾ ਜੋ ਪਠਾਨ ਮਾਜਰਾ ਨੇ ਕੰਮ ਸ਼ੁਰੂ ਕੀਤਾ ਸੀ, ਅੰਦਰੋਂ ਅੰਦਰੀ ਲੋਕ MLA ਉਹ ਵੀ ਹੁਣ ਸੋਚਣ ਲੱਗ ਗਏ ਵੀ ਆਪਾਂ ਕਰ ਕੀ ਰਹੇ ਹਾਂ, ਆਪਾਂ ਲੋਕਾਂ 'ਚ ਕਿਵੇਂ ਜਾਵਾਂਗੇ, ਲੋਕ ਗੱਲਾਂ ਕੀ ਕਰਦੇ ਨੇ ਕਿ ਸਾਡੇ ਪੰਜਾਬੀਆਂ ਦੀ ਕੀ, ਅਸੀਂ ਕੀ ਇਹਨਾਂ ਦਿੱਲੀ ਵਾਲਿਆਂ ਦੇ ਗੁਲਾਮ ਹੋ ਗਏ। ਖੈਰ, ਇਹ ਗੱਲਾਂ ਤਾਂ ਸਾਰੇ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ। ਆਪਾਂ ਥੋੜ੍ਹੀਆਂ ਟਿੱਪਣੀਆਂ ਦੇ ਨਾਲ ਜਿਹੜੇ ਮਾਨ ਸਾਹਿਬ ਦੇ ਫੈਸਲੇ ਜ਼ਰੂਰ ਆਪਾਂ ਦੇਖ ਲਈਏ। ਟਿੱਪਣੀਆਂ ਮੈਂ ਤਾਂ ਕਹਿੰਦਾ ਕਿ ਨਾਲ ਦੀ ਨਾਲ ਆਪਾਂ ਗੱਲ ਕਲੀਅਰ ਕਰਦੇ ਜਾਈਏ। ਜਿਵੇਂ ਮਾਨ ਸਾਹਿਬ ਨੇ ਉੱਥੋਂ ਆਪ ਸੁਣਾਏ, ਪਹਿਲੀ ਤਾਂ ਗੱਲ ਹੈ ਵੀ ਆਪ ਕਿਉਂ ਸੁਣਾਉਣੇ ਪਏ? ਕਿਉਂਕਿ ਸੀਪ ਲਾਉਣੀ ਸੀ ਮਨੀਸ਼ ਸਿਸੋਦੀਆ ਤੋਂ। ਕਾਰਨ ਇਹ ਕਿ ਨਹੀਂ ਤਾਂ ਬਰੀਫ ਕਰਨਾ ਸੀ, ਹਰਪਾਲ ਚੀਮਾ ਕਰਦਾ ਅੱਗੇ, ਅੱਗੇ ਮਾਨ ਸਾਹਿਬ ਥੋੜ੍ਹੀ ਕਰਦੇ ਨੇ ਪੰਜਾਬ ਕੈਬਨਿਟ ਦੀ। ਅੱਜ ਬਿਮਾਰ ਹੋਣ ਦੇ ਬਾਵਜੂਦ ਕਿਉਂ ਕਰਨਾ ਪਿਆ? ਕਿਉਂ ਕਹਿਣਾ ਪਿਆ ਵੀ ਭਾਵੇਂ ਮੈਂ ਬਿਮਾਰ ਹਾਂ, ਠੀਕ ਹੋ ਰਿਹਾ, ਮੈਂ ਤੁਹਾਡੇ ਨਾਲ ਹਾਂ? ਕਿਉਂ ਕਹਿਣਾ ਪਿਆ ਕਿ ਮੈਂ ਚੀਫ ਸੈਕਟਰੀ ਨੂੰ ਬੁਲਾਇਆ? ਕਿਉਂ ਕਹਿਣਾ ਪਿਆ DGP ਨੂੰ ਬੁਲਾ ਕੇ ਕਿਹਾ? ਉਹ ਇਸੇ ਕਰਕੇ ਇਹ ਦੱਸਣ ਦੀ ਕੋਸ਼ਿਸ਼ ਸੀ ਤੇ ਕਿ ਮੈਂ ਭਾਵੇਂ ਬਿਮਾਰ ਹਾਂ, ਮੈਂ ਹੀ ਹਾਂ ਤੁਹਾਡੇ ਨਾਲ ਖੜ੍ਹਾ, ਤੇ ਇਹ ਜੋ ਮਰਜ਼ੀ ਕਹੀ ਜਾਣ। ਫਿਰ ਉਹਨਾਂ ਨੇ ਉਹੀ ਗੱਲ ਜਿਹੜੇ ਪੰਜਾਬੀਆਂ ਦੇ ਨਾਲ ਮਜ਼ਾਕ ਕੀਤਾ ਗਿਆ ਸੀ ਕਿ ਮੰਤਰੀ ਮੰਡਲ ਨੇ ਜਿਹੜੇ ਫੈਸਲੇ ਕਰਨੇ ਨੇ, ਉਹ ਦਿੱਲੀ ਕਰ ਰਹੀ ਹੈ, ਉਹ ਤੁਹਾਡੇ ਸਾਹਮਣੇ ਹੁਣ ਤਾਂ ਪ੍ਰੂਫ ਆ ਗਿਆ। ਔਰ ਦੱਸਣ ਦੀ ਵੀ ਕੀ ਲੋੜ ਸੀ, ਕਿਉਂਕਿ ਕ੍ਰੈਡਿਟ ਲੈਣਾ ਸੀ। ਮਨੀਸ਼ ਸਿਸੋਦੀਆ ਨੂੰ ਇੱਕ ਦਿਨ ਪਹਿਲਾਂ ਕੈਬਨਿਟ ਮੀਟਿੰਗ ਤੋਂ ਇਹ ਦੱਸਣ ਦੀ ਕੀ ਲੋੜ ਪੈ ਗਈ? ਅੱਜ ਹੀ ਦੱਸ ਦੇਣਾ ਸੀ, ਭਗਵੰਤ ਮਾਨ ਨੇ ਦੱਸ ਦੇਣਾ ਸੀ, ਕੈਬਨਿਟ ਤੋਂ ਫੈਸਲੇ ਜਿਹੜੇ ਆਉਂਦੇ ਉਹਦੇ 'ਚ ਆ ਜਾਣਾ ਸੀ ਇਹ, ਪਰ ਕ੍ਰੈਡਿਟ ਲੈਣਾ ਸੀ ਕਿ ਦਿੱਲੀ ਕਰ ਰਹੀ ਹੈ, ਉਹਨਾਂ ਨੇ ਇਹ ਦੱਸਣਾ ਸੀ, ਮਾਨ ਨੇ ਇਹ ਦੱਸਣਾ ਸੀ, ਨਹੀਂ ਮੈਂ ਕਰ ਰਿਹਾ। ਇਹ ਹੁੰਦੀ ਹੈ ਅੰਦਰ ਖਿੱਚੋਤਾਣ ਦੀ ਗੱਲ। ਖੈਰ, ਮਾਨ ਸਾਹਿਬ ਨੇ ਜਿਹੜਾ ਪਹਿਲਾ ਉਹੀ ਫੈਸਲਾ ਕੀਤਾ, ਜਿਹੜਾ ਵੱਡਾ, ਜਿਹੜਾ ਕਹਿੰਦੇ ਜੀ ਖੇਤਾਂ 'ਚ ਮਿੱਟੀ ਆ ਗਈ, ਇਹ 'ਚ ਕੋਈ ਸ਼ੱਕ ਨਹੀਂ ਹੈ। ਗਾਰ ਕੱਢੀ ਨਹੀਂ ਕਦੇ ਇਹਨਾਂ ਨੇ। ਆਪਾਂ ਪਹਿਲਾਂ ਤਾਂ ਇਹ ਦੇਖੀਏ ਵੀ ਗਾਰ ਆਈ ਹੈ ਕਿ ਮਿੱਟੀ ਆਈ ਹੈ, ਇਹ ਵੀ ਦੇਖਣ ਵਾਲੀ ਗੱਲ ਹੈ, ਕਿਉਂਕਿ ਡੀਸਿਲਟਿੰਗ ਆਪ ਹੀ ਮਾਨ ਸਾਹਿਬ ਨੇ ਦੱਸਿਆ ਕਿ ਇਹਨੂੰ ਡੀਸਿਲਟਿੰਗ ਕਹਿੰਦੇ ਨੇ, ਤੇ ਸਿਲਟ ਗਾਰ ਹੁੰਦੀ ਹੈ, ਗਾਰ ਦੇ ਨਾਲ ਉਹਨੂੰ ਸਾਫ਼ ਕਰਨਾ ਹੁੰਦਾ ਗਾਰ ਨੂੰ, ਤੇ ਉਹ ਵੇਚਣ ਵਾਲੀ ਕਿਹੜੀ ਆ ਜੂਗੀ ਜੇ ਉਹੀ ਹੋਈ।
ਇਹਦਾ ਕਾਰਨ ਹੈ, ਅਸੀਂ ਤਾਂ ਪੁੱਛਦੇ ਨਹੀਂ ਕਿਸੇ ਨੂੰ। ਅਸੀਂ ਤਾਂ ਮਨੋਜ ਤ੍ਰਿਪਾਠੀ ਨੂੰ ਪੁੱਛਿਆ, BBMB ਨੂੰ, ਅਸੀਂ ਨਹੀਂ ਪੁੱਛਿਆ। ਪੁੱਛਣ ਵਾਲਾ ਹੈ ਹੀ ਨਹੀਂ ਕੋਈ ਸਾਡਾ। ਸਾਡੇ ਪੁੱਛਣ ਵਾਲੇ ਕਿੱਥੇ ਗਏ ਨੇ? ਨਾ ਤਾਂ ਸਾਡਾ ਮੈਂਬਰ ਪਾਵਰ, ਨਾ ਮੈਂਬਰ ਇਰੀਗੇਸ਼ਨ, ਔਰ ਜਿਹੜੀ ਪ੍ਰੈਸ ਨੂੰ ਦੱਸ ਰਿਹਾ ਸੀ ਉਹ ਚੁੱਪ ਕਰੀ ਬੈਠੀ ਸੀ। ਉਹ ਬੁਲਾਉਂਦੇ ਉਹਨੂੰ ਨੇ ਜਿਹੜੇ ਉਹਨਾਂ ਦੇ ਹੱਕ ਦੇ ਬੰਦੇ ਪੱਤਰਕਾਰ ਹੁੰਦੇ ਨੇ। ਨਹੀਂ, ਉਹਨੂੰ ਪੁੱਛਣਾ ਸੀ ਕਿ ਤ੍ਰਿਪਾਠੀ ਸਾਹਿਬ, ਚੇਅਰਮੈਨ ਸਾਹਿਬ, ਜਿਹੜੀ ਤੁਸੀਂ ਗੱਲ ਕਹਿੰਦੇ ਹੋ ਕਿ ਹਰਿਆਣੇ ਨੂੰ ਪਾਣੀ ਜੇ ਦੇ ਦਿੰਦੇ ਤੇ ਫਲੱਡ ਨਾ ਆਉਂਦੇ, ਤੇ ਕਿੰਨਾ ਦੇਣਾ ਸੀ ਪਾਣੀ? 4000 ਇੱਕ ਕਿਊਸਕ ਦੀ ਗੱਲ ਸੀ ਨਾ, 4000 ਕਿਊਸਕ ਨਾਲ ਪਾਣੀ ਆਇਆ। ਛੱਡਿਆ ਤਾਂ ਭਾਖੜਾ ਚੋਂ 85,000 ਕਿਊਸਕ ਹੈ, ਤੁਸੀਂ ਗੱਲ 4000 ਦੀ ਕਰ ਦੇਣ, ਟੋਟਲ 85,000 ਕਿਊਸਕ ਦੀ ਗੱਲ ਸੀ ਤੇ 45,000 ਕਿਊਸਕ ਤਾਂ ਦੇ ਚੁੱਕੇ ਸੀ। ਕਿਹੋ ਜਿਹੀਆਂ ਗੱਲਾਂ ਕਰਦੇ ਨੇ ਇਹ? ਤੇ ਕਿਸੇ ਨੇ ਨਹੀਂ ਸਵਾਲ ਕੀਤਾ ਵੀ ਇਸ ਤਰ੍ਹਾਂ ਦੀ ਗੱਲ ਹੈ। ਕਿਸੇ ਨੇ ਪੁੱਛਿਆ ਵੀ ਉਹਨੂੰ ਕਿਉਂ ਨਹੀਂ ਗਾਰ ਕੱਢੀ ਗਈ ਪਹਿਲਾਂ, ਕਿਉਂ ਨਹੀਂ ਬਾਈਪਾਸ ਟਨਲ ਚਲਾਈ ਗਈ, ਕਿੰਨੇ ਸਾਲ ਹੋ ਗਏ ਇਹਨੂੰ ਸਾਫ਼ ਹੋਏ ਨੂੰ? ਕਿਸੇ ਨੇ ਨਹੀਂ ਪੁੱਛਿਆ, ਨਹੀਂ ਪੁੱਛਦੇ ਨਾ। ਤੋ ਇਸੇ ਕਰਕੇ ਇੱਧਰ ਚਲੋ ਖੈਰ ਆਪਾਂ ਗੱਲ ਉਹੀ ਸਿਲਟ ਜਿਹੜੀ ਹੈ ਦਰਿਆਵਾਂ ਦੀ, ਉਹ ਮਿੱਟੀ ਹੁਣ ਆ ਗਈ ਖੇਤਾਂ 'ਚ, ਉਹਨੂੰ ਸਾਫ਼ ਕਰਨਾ। ਤੇ ਇਹ ਕਹਿੰਦੇ ਜੀ ਮਿੱਟੀ ਦਾ ਜਿਹੜਾ ਹੈ ਤੁਸੀਂ ਉਹਨੂੰ ਚੱਕ ਸਕਦਾ ਕਿਸਾਨ ਔਰ ਉਹਨੂੰ ਵੇਚ ਵੀ ਸਕਦਾ, ਮਾਨ ਸਾਹਿਬ ਕਹਿੰਦੇ, ਔਰ ਉਹਦੀ ਡੈਡਲਾਈਨ ਦੇਤੀ ਕਿ 15 ਨਵੰਬਰ ਤੱਕ ਕਰੋ। ਵੈਸੇ ਤਾਂ ਉਹ ਵੀ ਦੇਖਣ ਵਾਲੀ ਗੱਲ ਹੈ, ਸਤੰਬਰ ਹੁਣ ਚੱਲਦਾ, ਹਾਲੇ ਸੁੱਕਣ ਤੇ ਟਾਈਮ ਲੱਗੂ, ਹਾਲੇ ਤਾਂ ਇਹੀ ਨਹੀਂ ਪਤਾ ਵੀ ਕੀ ਆ ਰਿਹਾ। ਚਲੋ ਮੰਨ ਲਓ ਕਿ ਰੇਤਾ ਆਇਆ ਜਾਂ ਜੋ ਵੀ ਆਇਆ, ਸੁੱਕੂਗਾ, ਟਰਾਲੀਆਂ ਟਰੱਕ ਉੱਥੇ ਜਾਣਗੇ ਤੇ ਉੱਥੇ ਉਹਨੂੰ ਚੱਕਣ ਦਾ ਕੰਮ ਹੋਏਗਾ। ਇਹ ਦੇਖਣਾ ਪਹਿਲਾਂ ਤਾਂ ਇਹ ਦੇਖਣ ਗੱਲ ਹੈ ਜੀ। ਉਹਨਾਂ ਨੇ ਕਹਿਤਾ ਇਹਨੂੰ ਬਹੁਤ ਵੱਡੇ ਤੇ ਤੌਰ ਤੇ ਵਿਚਾਰਿਆ ਜਾ ਰਿਹਾ ਜੀ, ਕਿਸਾਨਾਂ ਨੂੰ ਬੜਾ ਫਾਇਦਾ ਹੋ ਜਾਊਗਾ। ਇਹ ਦੇਖ ਲਿਆ ਕਿੰਨਾ ਕੁ ਫਾਇਦਾ ਹੋ ਜੂ, ਜਿਹਦਾ ਖੇਤ ਉਹਦੀ ਰੇਤ, ਬੜਾ ਵਧੀਆ ਨਾਅਰਾ ਜਿਹਾ ਲੱਗਦਾ। ਲੇਕਿਨ ਇਹ ਤੋਂ ਪਹਿਲਾਂ ਕਹਿਤਾ ਸੀ ਸੁਖਬੀਰ ਸਿੰਘ ਬਾਦਲ ਨੇ, ਕਹਿੰਦਾ ਅਸੀਂ ਚੱਕਾਂਗੇ, ਅਸੀਂ ਟੀਮਾਂ ਬਣਾ, ਅੱਜ ਉਹਨੇ ਮੀਟਿੰਗ ਕਰਕੇ ਕੀਤਾ ਵੀ ਇਹ ਕਿ ਅਸੀਂ ਕਰਾਂਗੇ, ਅਸੀਂ ਆਪਦੇ ਟਰੈਕਟਰ ਆਪਦਾ ਡੀਜ਼ਲ ਪਾਵਾਂਗੇ। ਡੀਜ਼ਲ ਤੇ ਪੈਸੇ ਤਾਂ ਅੱਜ ਕੱਲ੍ਹ ਵੰਡ ਵੀ ਰਿਹਾ ਸੁਖਬੀਰ ਸਿੰਘ ਬਾਦਲ, ਉਹ ਵੀ ਹੜ੍ਹਾਂ ਦੇ ਨਾਲ ਜੜ੍ਹਾਂ ਲਾਉਣ ਦੀਆਂ ਕੋਸ਼ਿਸ਼ ਪੂਰੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਖੈਰ, ਇੱਕ ਫੈਸਲਾ ਹੈ। ਦੂਜਾ ਫੈਸਲਾ 20,000 ਰੁਪਏ ਪ੍ਰਤੀ ਏਕੜ। ਕਿਆ ਕਮਾਲ ਹੈ, 20,000 ਰੁਪਏ ਪ੍ਰਤੀ ਏਕੜ। ਵੈਸੇ ਥੋੜ੍ਹਾ ਬਹੁਤਾ ਤੁਸੀਂ ਉਦੋਂ ਤਾਂ ਕਹਿੰਦੇ ਸੀ ਅਸੀਂ ਤੁਹਾਨੂੰ ਕੰਪਨਸੇਟ ਕਰਾਂਗੇ। ਸੁਪਰੀਮ ਕੋਰਟ ਦੇ ਵੀ ਫੈਸਲੇ ਨੂੰ ਜਿੰਨਾ ਨੁਕਸਾਨ ਹੋਇਆ, 16 ਦਾ ਫੈਸਲਾ ਹੈ ਗੁਜਰਾਤ ਸਰਕਾਰ ਦੇ ਨਾਲ ਕੁਛ ਕਿਸਾਨਾਂ ਦਾ, ਸ਼ਾਇਦ ਰਾਜਾ ਭਾਈ ਤੇ ਇੱਕ ਉਹਦਾ ਭਰਾ ਸੀ, ਤੇ ਉਹਨੂੰ ਮੰਨ ਲਓ ਤੁਸੀਂ, ਉਹਦਾ ਹਵਾਲਾ ਦੇ ਦਿੰਦੇ। ਲੇਕਿਨ 20,000 ਇਹ ਵੀ ਮਜ਼ਾਕ ਹੈ। ਦੇਖੋ ਨੁਕਸਾਨ ਜੇ ਆਮ ਵੀ ਦੇਖੀਏ, ਜੇ ਬੰਦੇ ਨੇ, ਆਪਾਂ ਗੰਨੇ ਦੀ ਗੱਲ ਹੀ ਨਹੀਂ ਕਰਦੇ ਜੀ, 1 ਲੱਖ ਤੋਂ ਵੱਧ ਆਮ ਤੌਰ ਤੇ ਨੁਕਸਾਨ ਹੁੰਦਾ। ਜੇ ਆਪਾਂ ਝੋਨੇ ਦੀ ਵੀ ਕਰ ਲਈਏ ਤਾਂ ਵੀ 60-70 ਹਜ਼ਾਰ ਤਾਂ ਚੱਲਦਾ ਇੱਥੇ, ਤੇ ਤੁਸੀਂ ਕਹਿ ਰਹੇ ਹੋ 20,000, ਤੇ 20,000 ਨਾਲ ਕੀ ਬਣਨਾ ਕਿਸਾਨ ਦਾ? ਤੇ ਇਹ ਕਹਿੰਦੇ 20,000 ਦੇਣਾ ਅਸੀਂ, ਉਹ ਵੀ ਦੇਣਾ ਚੈੱਕ ਰਾਹੀਂ ਹੈ।
ਇੱਥੇ ਇੱਕ ਗੱਲ ਹੋਰ ਵੀ ਹੈ, ਤੁਸੀਂ ਪਟਵਾਰੀਆਂ ਦੀ ਡਿਊਟੀ ਜਿਹਦੀ ਮਰਜ਼ੀ ਲਾਓ, ਤੁਸੀਂ ਦਿਓ ਜਿਹੜਾ ਕਾਸ਼ਤ ਕਰ ਰਿਹਾ ਉਹਨੂੰ। ਜਿਹੜੇ ਬੰਦੇ ਹੁਣ ਤੁਸੀਂ ਫਾਰ ਐਗਜ਼ਾਮਪਲ ਮੈਂ ਤਾਂ ਇੱਥੇ ਪਟਿਆਲੇ ਆ ਗਿਆ, ਮੈਂ ਜ਼ਮੀਨ ਆਪਦੀ ਠੇਕੇ 'ਤੇ ਦਿੱਤੀ ਹੈ ਅਤੇ ਜ਼ਮੀਨ ਮੇਰੇ ਨਾਂ ਬੋਲਦੀ ਹੈ, ਕੀ ਹੁਣ ਚੈੱਕ ਮੈਨੂੰ ਦਿਓਗੇ ਤੁਸੀਂ ਜਾਂ ਜਿਹਦਾ ਨੁਕਸਾਨ ਹੋਇਆ ਕਿਸਾਨ ਨੂੰ ਦਿਓਗੇ? ਉਹ ਤਾਂ ਉਹਦਾ ਕੀ ਤੁਸੀਂ ਉਹਦਾ ਦੱਸਿਆ ਨਹੀਂ ਇਹਨਾਂ ਨੇ ਵੀ ਉਹਦਾ ਕਰੋ, ਇੱਕ ਹੋਰ ਨਹੀਂ ਦੱਸਿਆ, ਉਹ ਵੀ ਦੱਸਣਾ ਚਾਹੀਦਾ। ਬਹੁਤ ਸਾਰੇ ਲੋਕ ਜਿਹੜੇ ਖੇਤੀ ਕਰਦੇ, ਖੇਤ ਮਜ਼ਦੂਰ ਵੀ ਹੁੰਦੇ ਨੇ, ਮਜ਼ਦੂਰਾਂ ਨੂੰ ਕੌਣ ਦਿੰਦਾ ਸੀ ਪੈਸੇ? ਮਜ਼ਦੂਰਾਂ ਨੂੰ ਤਾਂ ਕਿਸਾਨ ਹੀ ਦਿੰਦਾ ਸੀ। ਜੇ ਹੁਣ ਕਿਸਾਨ ਕੋਲ ਨਹੀਂ, ਮਜ਼ਦੂਰਾਂ ਨੂੰ ਕੀ ਦੇਊ? ਮਜ਼ਦੂਰਾਂ ਨੂੰ ਕੌਣ ਕੰਪਨਸੇਟ ਕਰੂ? ਕਿਸੇ ਨੇ ਜ਼ਿਕਰ ਹੀ ਨਹੀਂ ਕੀਤਾ ਕਿ ਉਹਨਾਂ ਨੂੰ ਵੀ ਖੇਤ ਮਜ਼ਦੂਰਾਂ ਦਾ, ਲੈਂਡਲੈਸ ਲੇਬਰ ਦਾ, ਉਹਦਾ ਵੀ ਤਾਂ ਨੁਕਸਾਨ ਹੋਇਆ, ਉਹ ਵੀ ਤਾਂ ਪਿੰਡ 'ਚ ਵੱਸਦੇ ਨੇ, ਉਹਨਾਂ ਲਈ ਕੀ ਹੈ ਉੱਥੇ? ਕੋਈ ਮਤਲਬ ਪੰਜਾਬ ਕੈਬਨਿਟ ਨੇ ਕੋਈ ਗੱਲ ਨਹੀਂ ਕੀਤੀ ਉਹਦੇ। ਇਹੀ ਕਿਹਾ ਜੀ ਅਸੀਂ ਇਹਨਾਂ ਨੂੰ 20,000 ਏਕੜ ਦੇਵਾਂਗੇ। 20,000 ਕਿੰਨਾ ਕੁ ਹੈ ਇਹ ਤੁਹਾਡੇ ਸਾਹਮਣੇ, ਕਹਿਣ ਦੀ ਵੀ ਲੋੜ ਨਹੀਂ ਇਹਦੇ ਬਾਰੇ ਤਾਂ। ਅਤੇ ਇਹ ਤਾਂ ਇਹੀ ਹੈ ਵੀ ਸੋਚ ਲਓ। ਅਤੇ ਅੱਜ ਸੈਣੀ ਸਾਹਿਬ ਮਿਲੇ ਸੀ ਹਰਿਆਣੇ ਦੇ ਮੁੱਖ ਮੰਤਰੀ, ਉਹਨਾਂ ਨੇ ਵੀ ਐਲਾਨ ਕੀਤਾ ਵੀ ਜਿਹੜਾ ਵੀ ਮ੍ਰਿਤਕ ਹੈ ਕਿਸੇ ਪਰਿਵਾਰ 'ਚੋਂ ਉਹਨੂੰ 4 ਲੱਖ ਦੇਵਾਂਗੇ। ਇਹ ਵੀ ਕਹਿੰਦੇ 4 ਲੱਖ ਦੇਵਾਂਗੇ, ਜਾਣੀ ਜਿਹੜੇ ਪਰਿਵਾਰ 'ਚ ਕੋਈ ਬੰਦਾ ਚਲਿਆ ਗਿਆ ਦੁਨੀਆ ਤੋਂ ਉਹਨੂੰ 4-4 ਲੱਖ ਮਿਲਣਾ। ਕਿਆ ਮਜ਼ਾਕ ਹੈ ਮਾਨ ਸਾਹਿਬ। ਮਤਲਬ ਜੇ ਤਾਂ ਸ਼ਰਾਬ ਪੀ ਕੇ ਬੰਦਾ ਮਰਦਾ ਉਹਨੂੰ 10 ਲੱਖ, ਇਹਨੂੰ ਤੁਸੀਂ 4 ਲੱਖ, ਨਾ ਕੋਈ ਨੌਕਰੀ ਸਰਕਾਰੀ ਨਾ ਕੋਈ ਐ ਨਾ ਕਰੋ ਤੁਸੀਂ, ਇਹ ਤਾਂ ਧੱਕਾ ਹੀ ਹੈ ਨਾ ਬਿਲਕੁਲ। ਜਾਂ ਤਾਂ ਸ਼ਰਾਬੀਆਂ ਨੂੰ ਵੀ ਤੁਸੀਂ ਉਹ ਕਰਦੇ, ਉਹ ਤਾਂ ਆਪਦੀ ਮਰਜ਼ੀ, ਇਹ ਤਾਂ ਕੁਦਰਤ ਨੇ ਮਾਰੇ ਨੇ, ਜਾਂ ਸਾਡੀਆਂ ਗਲਤ ਨੀਤੀਆਂ ਨੇ ਮਾਰੇ ਨੇ, ਖੱਡੇ 'ਚ ਡਿੱਗ ਕੇ ਮਰੇ ਨੇ। ਤਾਂ ਇਹ ਤਾਂ ਇੱਥੇ ਵੀ ਸੋਚਣ ਦੀ ਲੋੜ ਹੈ। ਧੱਕਾ ਤਾਂ ਇਹ ਵੀ ਧੱਕੇ ਹੀ ਨੇ ਨਾ ਜਿਹੜਾ ਹੋ ਰਿਹਾ ਜਿਹਦੇ ਕੱਲ। ਅਤੇ ਫਿਰ ਕੋਆਪਰੇਟਿਵ ਬੈਂਕਾਂ ਦੀ ਗੱਲ ਕੀਤੀ ਜਾਂ ਹੋਰ ਬੈਂਕਾਂ 'ਚ ਕਹਿੰਦੇ ਜੀ ਉਹ ਤੁਹਾਡੀ ਜਿਹੜੇ ਹੁਣ ਤੁਸੀਂ 6 ਮਹੀਨੇ ਬਾਅਦ ਦੇ ਦਿਓ ਕਿਸ਼ਤ, ਕੋਈ ਹੋਰ ਨਹੀਂ ਹੁਣ ਮੰਗਣ ਆਊ। ਇਹ ਕੋਈ ਜ਼ਿਆਦਾ ਵੱਡੀ ਰਿਲੀਫ ਨਹੀਂ ਹੈ, ਇਹ ਮੈਂ ਤੁਹਾਨੂੰ ਦੱਸ ਦਿੰਦਾ। ਇਹ ਰਿਲੀਫ ਕੋਈ ਜ਼ਿਆਦਾ ਨਹੀਂ, ਕੋਈ ਵਿਆਜ ਉੱਥੇ ਤਾਂ ਵੈਸੇ ਵੀ ਕੋਈ ਬਹੁਤ ਘੱਟ ਹੁੰਦਾ ਕੋਆਪਰੇਟਿਵ ਦਾ, 3% ਸਾਰਾ ਵਿਆਜ ਹੁੰਦਾ। ਹਾਂ, ਪਸ਼ੂਆਂ ਦਾ ਜ਼ਰੂਰ ਹੈ, ਪਸ਼ੂਆਂ ਬਾਰੇ ਕੋਈ ਗੱਲ ਨਹੀਂ ਨੀਤੀ ਹਜੇ ਕਹਿੰਦੇ ਸਰਵੇਖਣ ਕਰਾਂਗੇ। ਉਹ ਤਾਂ ਤੁਸੀਂ ਹੁਣ ਤੱਕ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਵੀ ਡੰਗਰ ਕਿੰਨੇ ਮਰੇ, ਕਿਹਦੇ ਮਰੇ, ਪਿੰਡ 'ਚ ਕਿਵੇਂ ਤੁਸੀਂ ਕਰਨਾ, ਕਦੋਂ ਹੋਏਗਾ, ਉਹਨਾਂ ਚਿਰ ਨਾਲੇ ਦੇਣਾ ਕੀ ਹੈ ਕੁਛ ਨਹੀਂ ਪਤਾ। ਇੱਕ ਮਨੀਸ਼ ਸਿਸੋਦੀਆ ਨੂੰ ਤਾਂ ਪਤਾ ਨਹੀਂ ਹੋਣਾ ਕਿ ਮੱਝ ਕਿੰਨੇ ਦੀ ਆਉਂਦੀ ਹੈ, ਤੁਹਾਨੂੰ ਤਾਂ ਪਤਾ ਹੈ, ਤੁਸੀਂ ਤਾਂ ਪਿੰਡ ਦੇ ਰਹਿਣ ਵਾਲੇ ਹੋ। ਵਧੀਆ ਮੱਝ ਅੱਜ ਕੱਲ੍ਹ ਜੇ ਮੈਂਸ ਲੈਣੀ ਹੈ ਤਾਂ 1.5-2 ਲੱਖ ਤੋਂ ਕੋਈ 1 ਲੱਖ ਤੋਂ ਲੈ ਕੇ 2 ਲੱਖ ਤੱਕ ਹੈ, ਅਤੇ ਦਿਓਗੇ ਤੁਸੀਂ ਇੰਨਾ? ਘੱਟੋ ਘੱਟ ਲੱਖ ਤਾਂ ਕਰੋ ਨਾ, ਐਲਾਨ ਕਰੋ।
ਬਾਕੀ ਤਾਂ ਚਲੋ ਜਿਹੜੇ ਹੋਰ 10 ਐਲਾਨ ਕੀਤੇ ਨੇ, ਬਿਮਾਰੀਆਂ ਦੀ ਰੋਕਥਾਮ, ਚਲੋ ਜੀ ਉਹ ਤਾਂ ਰੋਕਣਾ ਵੈਸੇ ਹੀ ਫਰਜ਼ ਹੈ ਤੁਹਾਡਾ। ਪਿੰਡਾਂ 'ਚ ਮੈਡੀਕਲ ਦੇ ਕੈਂਪ ਲਾਏ ਜਾਣੇ ਨੇ ਤੇ ਉਹਦੀਆਂ ਡਿਊਟੀਆਂ ਲਾਵਾਂਗੇ, ਸਾਰੇ ਪਿੰਡਾਂ 'ਚ ਦਵਾਈਆਂ ਵੰਡਾਂਗੇ, ਸਾਫ਼ ਸਫਾਈ ਦਾ ਕੰਮ ਕਰਾਂਗੇ ਜੀ। ਇਹੋ ਜਿਹੇ ਐਲਾਨ ਸਕੂਲਾਂ, ਕਾਲਜਾਂ, ਬਿਜਲੀ ਬੋਰਡ ਦਾ ਵਾਹਵਾ ਨੁਕਸਾਨ ਉਹ ਇਹ ਤਾਂ ਸਾਰਿਆਂ ਨੇ ਕਰਨਾ। ਇਹਦੇ 'ਚ ਇਹ ਕੋਈ ਬਹੁਤ ਵੱਡੇ ਐਲਾਨ ਨਹੀਂ। ਗੱਲ ਤਾਂ ਸੀ ਤੁਸੀਂ 20,000 ਦਾ ਐਲਾਨ ਕੀਤਾ ਜਾਂ ਜਿਹੜਾ ਮਿੱਟੀ ਦਾ ਬਹੁਤ ਵਧਾ ਚੜ੍ਹਾ ਕੇ ਦੱਸਿਆ ਜਾ ਰਿਹਾ, ਇਹਦਾ ਪਤਾ ਲੱਗੂਗਾ ਕਿ ਇਹਦੇ 'ਚ ਕਿਹੜਾ ਰੇਤ ਆਉਂਦੀ ਹੈ, ਕਿਹੜੇ ਰੇਤ ਨੂੰ ਵਿੱਚ ਕਿਹਨੂੰ ਕਿਹਨੂੰ ਵੇਚੇ, ਸਾਰੇ ਚੱਕਣਗੇ, ਕਿਹਨੂੰ ਵੇਚਣਾ। ਮਤਲਬ ਜੇ ਸਾਰੇ ਜਿਹੜੇ ਪਿੰਡਾਂ 'ਚ ਰੇਤ ਆਈ ਹੈ ਉਹ ਆਲੇ ਦੁਆਲੇ ਵੇਚਣੇ, ਆਲੇ ਸਾਰੇ ਕੋਲ ਆਈ ਹੋਊਗੀ, ਕਿਵੇਂ ਵਿਕੂਗੀ ਕਿੱਥੋਂ? ਜਿਹੜਾ ਤੁਸੀਂ ਕਹਿੰਦੇ ਵੇਚ ਦਿਓ ਆਪਦਾ, ਜੇ ਉਹ ਗਾਰ ਹੋਈ ਤਾਂ ਹੋਰ ਸਮਾਂ ਉਲਟ ਨੁਕਸਾਨ ਹੋ ਜਾਊਗਾ। ਮਾਨ ਸਾਹਿਬ, ਤੁਹਾਨੂੰ ਤਾਂ ਦੱਸਣ ਦੀ ਵੀ ਲੋੜ ਨਹੀਂ, ਇਹ ਪਤਾ ਨਹੀਂ ਕਿਵੇਂ ਉੱਤੋਂ ਹੀ ਬਣੀ ਆ ਨਾ। ਇਹਦਾ ਮਤਲਬ ਜੇ ਇਹ ਗੱਲ ਉਹ ਕਹਿ ਰਿਹਾ ਸਿਸੋਦੀਆ ਤਾਂ ਫਿਰ ਉੱਤੋਂ ਬਣਾ ਕੇ ਭੇਜਤੀ ਉਹਨਾਂ ਨੂੰ ਕੀ ਪਤਾ ਪੰਜਾਬ ਦੇ ਜ਼ਮੀਨੀ ਹਕੀਕਤ ਦਾ? ਜਿਵੇਂ ਉਹ ਬੀਬੀਐਮ ਤ੍ਰਿਪਾਠੀ ਨੂੰ ਨਹੀਂ ਪਤਾ ਵੀ ਹਕੀਕਤ ਕੀ ਹੈ, ਕਿਉਂਕਿ ਸਾਡਾ ਕੋਈ ਬੰਦਾ ਨਹੀਂ। ਜਿਹੜੀ ਹਾਲਾਤ ਤਾਂ ਸਾਡੇ ਵੀ ਇਹੋ ਜਿਹੇ ਨੇ, ਜਾਂ ਅਸੀਂ ਬੋਲਦੇ ਨਹੀਂ ਕਈ ਥਾਵਾਂ 'ਤੇ। ਮਤਲਬ ਸਾਨੂੰ ਪਤਾ ਹੈ ਕਿ ਰਾਜਸਥਾਨ ਨੂੰ ਆਹ ਜਿਹੜੀ ਇੰਦਰਾ ਗਾਂਧੀ ਕੈਨਾਲ ਹੈ, 18,000 ਕਿਊਸਿਕ ਪਾਣੀ ਡੇਲੀ ਜਾਂਦਾ ਸੀ। ਆਹ ਹੁਣ ਤਾਂ ਹੁਣ ਹੀ ਬੰਦ ਹੋਈ ਹੈ ਜਦੋਂ ਤੁਸੀਂ ਥੱਲੇ ਪੱਕੇ ਕਰਨ ਲੱਗੇ ਹੋ, ਤੇ ਅਦਰਵਾਈਜ਼ ਫਿਰ ਉਹਦਾ ਪੈਸਾ ਕਿੱਥੇ ਹੈ? ਉਹ ਤਾਂ ਕਮਾ ਰਹੇ ਨੇ। ਰਾਜਸਥਾਨ ਨੂੰ ਉਹਦਾ ਰਾਇਲਟੀ ਮਿਲਦੀ ਹੈ ਜਿਹਦੇ ਨਾਲ ਉਹਨਾਂ ਨੇ ਕੰਪਨੀ ਨਾਲ ਗੱਲ ਕੀਤੀ ਹੈ। ਪੰਜਾਬ ਕਿੱਥੇ ਹੈ? ਪੰਜਾਬ ਨੂੰ ਕੋਈ ਪੁੱਛ ਹੀ ਨਹੀਂ ਰਿਹਾ, ਤੇ ਕੌਣ ਕਰੂਗਾ ਪੰਜਾਬ ਦੀ ਗੱਲ? ਉਹ ਬਾਕੀ ਲੱਗੇ ਨੇ। ਆਹ ਜਿਹੜੀ ਗੱਲ ਰੇਤਾ ਚੱਕਣ ਵਾਲੀ ਹੈ, ਤੋਂ ਪਹਿਲਾਂ ਹੋਰ ਪਾਰਟੀਆਂ ਨੇ ਸ਼ੁਰੂ ਕਰਤੀ ਸੀ ਵੀ ਅਸੀਂ ਕਰਾਂਗੇ। ਸੁਖਬੀਰ ਸਿੰਘ ਬਾਦਲ ਤਾਂ ਡੀਜ਼ਲ ਦੇ ਪੈਸੇ ਵੰਡਦਾ ਫਿਰਦਾ। ਉਹ ਮਨਪ੍ਰੀਤ ਔਲਖ ਨੇ 100 ਟਰੈਕਟਰ, 10 ਟਰੈਕਟਰ ਤਾਂ ਦੇਤੇ, 10 ਅਗਲੇ ਮਹੀਨੇ ਦੇਣੇ ਨੇ। ਇਹ ਗਲੋਬਲ ਖਾਲਸਾ ਵਾਲਿਆਂ ਨੂੰ ਦੇਤੇ ਤੇ ਦੂਜੇ ਇਹਨਾਂ ਨੇ ਦੇਣੇ ਨੇ, ਸੰਤ ਭੂਰੀ ਵਾਲਿਆਂ ਨੂੰ ਦੇ ਦੇਣੇ, ਬਾਕੀ ਇਹ ਵੰਡੀ ਜਾਣੇ 10-10 ਕਰਕੇ। ਆ ਪ੍ਰੀਤ ਵਾਲੇ ਦੇ ਟਰੈਕਟਰ ਨੇ ਤੇ ਉਹ ਪੈਸੇ ਮੈਨੂੰ ਨਹੀਂ ਲੱਗਦਾ ਉਹ ਐਡਾ ਕੁ, ਮੈਨੂੰ ਜ਼ਿਆਦਾ ਨਹੀਂ ਪਤਾ ਵੀ ਉਹ ਕਿਸ ਲੈਵਲ ਦਾ ਟਰੈਕਟਰ ਕਿੰਨਾ ਜਿਹੜਾ ਹੈ ਉਹ ਵਜ਼ਨ ਚੱਕ ਲੂਗਾ ਜਾਂ ਖਿੱਚ ਲੂਗਾ ਰੇਤਾ, ਪਰ ਟਰੈਕਟਰ ਤਾਂ ਟਰੈਕਟਰ ਹੈ। ਨਹੀਂ ਤਾਂ ਉਹ ਸੁਖਬੀਰ ਕਹਿੰਦਾ ਅਸੀਂ ਡਿਊਟੀਆਂ ਲਾਤੀਆਂ ਅੱਜ ਮੀਟਿੰਗ ਕਰਕੇ ਕਿ ਸਰਵੇ ਕਰੋ, ਜਿਹਦਾ ਅਸੀਂ ਕਰਾਂਗੇ, ਅਸੀਂ ਡੀਜ਼ਲ ਵੀ ਆਪਦੇ ਕੋਲੋਂ ਪਾਵਾਂਗੇ। ਸਰਕਾਰ ਜਿਹੜੀ ਹੈ 15 ਨਵੰਬਰ ਤੱਕ ਕਹਿੰਦੀ ਹੈ ਵੀ ਅਸੀਂ ਇਹ ਅਸਲ ਰੇਤਾ ਚੱਕ ਵੀ ਲੈਣ ਤਾਂ ਵੀ ਦੇਖੋ ਨੁਕਸਾਨ ਤਾਂ ਹੋ ਗਿਆ। ਕਿਸਾਨ ਘੱਟੋ ਘੱਟ 5 ਤੋਂ 10 ਸਾਲ ਪਿੱਛੇ ਚਲਾ ਗਿਆ। ਇਹ ਗੱਲ ਫਸਲਾਂ ਅਗਲੇ ਤਾਂ ਇੱਕ ਦੇ ਇਹ ਤਾਂ ਜਾਣੀ ਸੀ, ਅਗਲੀ ਵੀ ਗਈ, ਪਰ ਇਹ ਗੱਲ ਪੱਕੀ ਹੈ ਕਿ ਕਿਸਾਨ ਉੱਠਣ ਵਾਲਾ ਹੈ। ਪੰਜਾਬ ਦਾ ਕਿਸਾਨ, ਬਿਲਕੁਲ ਸਹੀ ਗੱਲ ਹੈ ਦਿਲਜੀਤ ਦੋਸਾਂਝ ਦੀ, ਜ਼ਖਮੀ ਤਾਂ ਹੋ ਗਿਆ ਪੰਜਾਬ, ਹਾਰਨ ਵਾਲਾ ਨਹੀਂ ਹੈ ਪੰਜਾਬ। ਇਹ ਗੱਲ ਬਿਲਕੁਲ ਸਹੀ। ਹਾਰਦਾ ਕਿੱਥੇ ਹੈ ਪੰਜਾਬ? ਵੀ ਕਦੇ ਹਾਰੂਗਾ। 5 ਫਰਵਰੀ 1762 ਨੂੰ ਅਬਦਾਲੀ ਕਹਿੰਦਾ ਪੰਜਾਬ ਨੂੰ ਸਿੰਘ ਖਤਮ ਕਰ ਦੇਣੇ ਨੇ। ਆਹ ਕੁੱਪਰ ਹੀੜੇ ਦੇ ਕੋਲ ਇਹੋ ਜਿਹਾ ਘੱਲੂਘਾਰਾ ਹੋਇਆ, ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਦੇ ਵਿੱਚ 35,000 ਸਿੰਘ ਸ਼ਹੀਦ ਹੋਏ ਸੀ ਇੱਕ ਦਿਨ ਦੇ ਵਿੱਚ। ਉਹ ਤਾਂ ਜਸ਼ਨ ਮਨਾ ਰਿਹਾ ਸੀ ਵੀ ਅਸੀਂ ਖਤਮ ਕਰਤੇ। ਇਹ 62 ਦੀ ਗੱਲ ਹੈ ਤੇ 64 'ਚ ਕੀ ਹੋਇਆ ਤੁਹਾਨੂੰ ਪਤਾ ਹੀ ਹੈ। ਉਹ ਤੋਂ ਬਾਅਦ ਇਹ ਜਿਨ੍ਹਾਂ ਨੂੰ ਉਹ ਮਾਰਨ ਦੇ ਵਾ ਕਰਦੇ ਸੀ, ਉਹਨਾਂ ਨੇ 2-3 ਸਾਲਾਂ ਬਾਅਦ ਜਾ ਕੇ ਦਿੱਲੀ ਤੇ ਕਬਜ਼ਾ ਕਰ ਲਿਆ। ਤੇ ਇਹ ਕੌਮ ਉਸ ਤਰ੍ਹਾਂ ਦੀ ਹੈ, ਐਡੀ ਗੱਲ ਨਹੀਂ ਹੈ ਇਹ ਇੰਨੇ ਨਹੀਂ, ਲੇਕਿਨ ਕਸਰ ਕਿਸੇ ਨੇ ਨਹੀਂ ਛੱਡੀ। ਕਸਰ ਮੈਂ ਨਹੀਂ ਕਹਿੰਦਾ ਵੀ ਇਹ ਜਿਹੜੇ ਹੈ, ਜਿਹੜੇ ਹੜ੍ਹ ਆਏ ਨੇ, ਇਹ ਜਿਵੇਂ ਉਹਨੇ ਕਿਹਾ ਮਾਈਨਿੰਗ ਕਰਕੇ ਸ਼ਿਵਰਾਜ ਚੌਹਾਨ, ਜਿਹੜਾ ਮਸਲ ਬਾਕੀ ਸਾਰੇ ਉਹ ਆਉਂਦੇ ਹੀ ਫੋਟੋ ਖਿਚਾਉਣ, ਜਿਹੜਾ ਫੋਟੋ ਖਿਚਾਉਣ ਆਇਆ ਸੀ, ਦੇਖ ਤਾਂ ਕੁਛ ਨਹੀਂ ਗਿਆ। ਕਹਿੰਦੇ ਜੀ ਸਰਵੇ, ਸਰਵੇ ਤਾਂ ਫਿਰ ਕਰ ਹੀ ਰਹੀ ਹੈ ਤੁਹਾਡੀ ਟੀਮ, ਤੁਸੀਂ ਕੀ ਕਰਨ ਆਏ ਸੀ? ਤੁਸੀਂ ਇੱਥੇ ਕੀ ਕਰਨ ਆਏ ਸੀ? ਜੇ ਮੋਦੀ ਸਾਹਿਬ ਵੀ ਆ ਕੇ ਕੁਛ ਨਹੀਂ ਦਿੰਦੇ ਤਾਂ ਫਿਰ ਕਰਨ ਦਾ ਫਾਇਦਾ ਕੀ ਉਹਦਾ? ਤੋ ਖੈਰ, ਉਹ ਸਾਰਾ ਜਿਹੜਾ ਕੁਛ ਸਿਲਸਿਲਾ ਇਹ ਸਿਆਸਤ ਹੋ ਰਹੀ ਹੈ, ਉਹਦੇ 'ਚ ਗੱਲ ਸਮਝੇ ਮਿਸਮੈਨੇਜਮੈਂਟ ਹੋਈ ਹੈ, ਕੋਈ ਦੋ ਰਾਵਾਂ ਨਹੀਂ। ਬਹੁਤ ਜ਼ਿਆਦਾ ਮਿਸਮੈਨੇਜਮੈਂਟ ਇਸ ਕਰਕੇ ਲੱਗਦੀ ਹੈ ਕਿ ਪਹਿਲੀ ਮੀਟਿੰਗ ਹੀ 5 ਜੂਨ ਨੂੰ ਕੀਤੀ ਹੈ, 22 ਜੂਨ ਨੂੰ ਬਰਸਾਤ ਸ਼ੁਰੂ ਹੋ ਗਈ। 17 ਦਿਨਾਂ 'ਚ ਕਿਹੜੀ ਤਿਆਰੀ ਕਰ ਲਓਗੇ? ਕੀ ਆਇਆ 17 ਦਿਨਾਂ 'ਚ ਸਾਡੇ ਕੋਲ? ਤੇ ਮਿਸਮੈਨੇਜਮੈਂਟ ਤਾਂ ਹੋਈ ਸਰਕਾਰ ਆਮ ਆਦਮੀ ਪਾਰਟੀ ਵੱਲੋਂ ਵੀ, ਮਿਸਮੈਨੇਜਮੈਂਟ ਹੋਈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਵੀ। ਉਹਨਾਂ ਨੇ ਡੀਸਿਲਟਿੰਗ ਨਹੀਂ ਕੀਤੀ, ਗਾਰ ਸਾਫ਼ ਨਹੀਂ ਕੀਤੀ, 19% ਘਟ ਗਈ ਕਪੈਸਿਟੀ ਉਹਦੇ ਨਾਲੋਂ, ਪਾਣੀ ਇਕੱਠਾ ਨਹੀਂ ਛੱਡਿਆ। ਪਹਿਲਾਂ ਸੋਚਦੇ ਹੋਣੇ ਵੀ ਲੜਾਈ ਝਗੜਾ ਹੁੰਦਾ, ਪਾਣੀ ਇਕੱਠਾ ਕਰ ਫਿਰ ਛੱਡ ਦਾਂਗੇ, ਬਿਜਲੀ ਉਤਪਾਦਨ ਲਈ ਕਰ ਲਾਂਗੇ, ਲੇਕਿਨ ਉਹਨਾਂ ਨੇ ਵੀ ਟਾਈਮ ਤੇ ਜਿਹੜੀ ਮਿਸਮੈਨੇਜਮੈਂਟ ਉੱਥੇ ਵੀ ਹੋਈ, ਮਿਸਮੈਨੇਜਮੈਂਟ ਇੱਧਰ ਹੋਈ, ਵਿਉਂਤਬੰਦੀ ਦੀ ਕਮੀ ਸਾਰੇ ਵਿਉਂਤਬੰਦੀ ਤਾਂ ਇਹ ਵੀ ਹੈ, ਜਿਹੜੇ ਪਹਾੜਾਂ 'ਚ ਬੱਦਲ ਫਟੇ ਨੇ ਉਹ ਵੀ ਵਿਉਂਤਬੰਦੀ, ਉਹਨਾਂ ਨੇ ਵੀ ਜਿਸ ਤਰੀਕੇ ਨਾਲ ਦਰਖਤ ਕੱਟੇ, ਜੋ ਕੁਛ ਚੱਲ ਰਿਹਾ, ਉੱਥੇ ਵੀ ਐਂ ਬੱਦਲ ਫਟਣਗੇ, ਜ਼ਮੀਨ ਖਿਸਕੂਗੀ, ਜਿਵੇਂ ਹਾਲਾਤ ਬਣਾਤੇ, ਉਹ ਸਾਰੇ ਪਾਸੇ ਹੈ। ਇਹ ਮੈਨ ਮੇਡ ਵੀ ਹੈ, ਇਹ ਕੁਦਰਤ ਦਾ ਵੀ ਕਹਿਰ ਸੀ, ਲੇਕਿਨ ਇਹ ਕੰਟਰੋਲ ਅਸੀਂ ਕਰ ਸਕਦੇ ਸੀ, ਘਟਾ ਸਕਦੇ ਸੀ ਜੇ ਸਹੀ ਤਰੀਕੇ ਨਾਲ ਹੁੰਦਾ। ਲੇਕਿਨ ਹੁਣ ਤਾਂ ਅਸੀਂ ਕਰ ਸਕਦੇ ਹਾਂ, ਮਲ੍ਹਮ ਤਾਂ ਲਾ ਸਕਦੇ ਹਾਂ, ਜ਼ਖਮ ਤਾਂ ਦਿੱਤੇ ਜਾ ਚੁੱਕੇ ਨੇ, ਉਹ ਤਾਂ ਹੁਣ ਰੋਕੇ ਨਹੀਂ ਜਾ ਸਕਦੇ। ਮਲ੍ਹਮ ਤਾਂ ਲਾ ਸਕਦੇ ਹਾਂ, ਪਰ ਇਹ ਸਾਰੇ ਦੇ ਵਿੱਚ ਸਿਆਸਤ ਵੀ ਚੱਲ ਰਹੀ ਹੈ ਦਿੱਲੀ ਵਾਲਿਆਂ ਦੀ। ਬੜੀਆਂ ਖਬਰਾਂ ਆਈਆਂ, ਕਦੇ ਪਠਾਨ ਮਾਜਰੇ ਨੂੰ ਲੈ ਕੇ ਕਿ ਜੀ ਫੁੱਫੜ ਨੂੰ ਬਚਾਉਣ ਲਈ ਹੋ ਰਿਹਾ, ਕਦੇ ਕੁਛ ਗੱਲਾਂ ਤਾਂ ਬਹੁਤ ਹੋਈਆਂ ਜੀ। ਮਾਨ ਸਾਹਿਬ ਨੂੰ ਤਾਂ ਲਾਹਿਆ ਜਾ ਰਿਹਾ, ਨਾਂ ਵੀ ਆ ਗਏ ਕਿ ਜੀ ਇੰਦਰਬੀਰ ਨਿੱਝਰ ਨੂੰ ਬਣਾ ਲਿਆ ਚੀਫ ਖਾਲਸਾ ਦੀਵਾਨ, ਕਿਆ ਬਾਤ ਆ, ਗੁਰਸਿੱਖ ਬੰਦਾ ਤੇ ਨਾਲ ਪੜ੍ਹਿਆ ਲਿਖਿਆ ਬੰਦਾ ਤੇ ਨਾਲ ਫਿਰ ਇੱਕ ਵੋਟਾਂ 'ਚ ਜਾਣਾ, ਆਪਾਂ ਕਹਾਂਗੇ, ਆਹ ਦੇਖੋ ਜੀ, ਅਸੀਂ ਇੱਕ ਦਲਿਤ ਨੂੰ ਡਿਪਟੀ ਸੀਐਮ ਬਣਾ ਤਾ, ਹਰਪਾਲ ਚੀਮਾ ਨੂੰ, ਇੱਕ ਹਿੰਦੂ ਨੂੰ ਬਣਾ ਤਾ, ਅਮਨ ਅਰੋੜਾ ਨੂੰ, ਦੋ ਡਿਪਟੀ ਸੀਐਮ, ਕਿੰਨੀਆਂ ਗੱਲਾਂ, ਸਭ ਕੁਝ ਬਣਾ ਤਾ। ਹਾਲੇ ਤਾਂ ਇੱਕ ਦਿਨ ਹੋਰ ਨਾ ਰੌਲਾ ਪੈਂਦਾ, ਇਹਨਾਂ ਦਾ ਮਿਨਿਸਟਰੀਆਂ ਵੀ ਬਣ ਦੇਣੀਆਂ ਸੀ ਸੋਸ਼ਲ ਮੀਡੀਆ ਨੇ। ਇਹੋ ਜਿਹੇ ਵੀ ਪੱਤਰਕਾਰ ਸਾਡੇ ਬੈਠੇ ਨੇ ਜਿਹੜੇ ਕਿਆਸ ਅਰਾਈਆਂ ਇਹੋ ਜਿਹੀਆਂ ਲਾ ਕੇ ਸ਼ੋਸ਼ੇ ਛੱਡਦੇ ਨੇ। ਤੇ ਇਹ ਵੀ ਮਾਨ ਸਾਹਿਬ ਨੂੰ ਪਤਾ ਨਹੀਂ ਕੀ ਬੁਖਾਰ ਹੋ ਗਿਆ, ਉੱਥੇ ਚਲੇ ਗਏ। ਦੇਖੋ, ਮਾਨ ਦੀ ਤਬੀਅਤ ਅਕਸਰ ਖਰਾਬ ਹੋ ਜਾਂਦੀ ਹੈ, ਹੋਈ, ਲੇਕਿਨ ਇਹਦੇ ਨਾਲ ਇਹ ਵੀ ਸੀ ਕਿ ਦਿੱਲੀ ਵਾਲੇ ਜਿਹੜੇ ਨੇ ਹੁਣ ਮਾਨ ਸਾਹਿਬ ਰਜਿਸਟ ਕਰਨ ਲੱਗੇ ਨੇ। ਅੱਜ ਦੀ ਗੱਲਬਾਤ ਤੋਂ ਤਾਂ ਬਿਲਕੁਲ ਮੈਂ ਕਹਿ ਸਕਦਾ ਕਿ ਉਹ ਜਿਹੜਾ ਇਹਨਾਂ ਦਾ ਗਾਣਾ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਹੈ, ਨਹੀਂ ਦੱਬਿਆ, ਅੜ ਗਿਆ ਮਾਨ। ਤੇ ਹੁਣ ਲੱਗਦਾ ਹੈ ਪੰਜਾਬ ਦੀ ਸੇਵਾ ਖੁੱਲ੍ਹ ਕੇ ਕਰੇਗਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।